ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ ਵੀ ਜੀ? ਠੀਕ ਠਾਕ ਹੋ ਗਏ। ਆਪਾਂ ਅੱਜ ਆਏ ਹਾਂ ਬਾਬੇ ਬਕਾਲਾ ਸਾਹਿਬ ਅਤੇ ਆਪਾਂ ਸੁਬਾਹ ਆਏ ਹਾਂ ਕਿਸੇ ਦੇ ਨਾਲ ਅਤੇ ਆਹ ਵੇਖ ਸਕਦੇ ਆਪਾਂ ਗੱਡੀ ਲਾਤੀ ਪਰਾਂ ਤੋਂ। ਹੁਣ ਆਪਾਂ ਇੱਥੇ ਬਾਜ਼ਾਰ, ਇਹ ਬਾਜ਼ਾਰ ਦਾ ਵਿਊ ਆ, ਕਿਉਂਕਿ ਸਵੇਰ ਦਾ ਟਾਈਮ ਹੈ, ਤੁਹਾਨੂੰ ਪਤਾ ਕਿ ਸਵੇਰ ਦੇ ਟਾਈਮ ਆ ਦਰਬਾਰ ਵੇਖੋ ਸਾਹਮਣੇ। ਸਵੇਰ ਦੇ ਟਾਈਮ ਦੁਕਾਨਾਂ ਦੁਕੂਨਾਂ ਨਹੀਂ ਖੁੱਲ੍ਹੀਆਂ ਹੁੰਦੀਆਂ ਅਤੇ ਸਾਹਮਣੇ ਵੇਖੋ ਦਰਬਾਰ ਅਤੇ ਆਹ ਬਾਜ਼ਾਰ ਆ, ਇਹਦੇ ਦੋਵਾਂ ਤਰਫ ਦੁਕਾਨਾਂ ਵਾ, ਦੁਕਾਨਾਂ ਹੁੰਦੀਆਂ ਵਾ। ਇਹ ਬਾਜ਼ਾਰ ਦਾ ਵਿਊ ਆ, ਕਿਉਂਕਿ ਤੁਹਾਨੂੰ ਪਤਾ ਵੀ ਸਵੇਰ ਦਾ ਟਾਈਮ ਸੱਤ ਕੁ ਸੱਤ ਅੱਠ ਅੱਠ ਕੁ ਵਜੇ ਦਾ ਅਤੇ ਤੁਹਾਨੂੰ ਪਤਾ ਦੁਕਾਨਾਂ ਦੁਕੂਨਾਂ ਖੁੱਲ੍ਹੀਆਂ ਨਹੀਂ। ਇੱਕ ਸੁਬਾਹ ਦੀ ਬਾਰਿਸ਼ ਹੋਣ ਦੀ, ਕੱਲ੍ਹ ਵੀ ਹੋ ਰਹੀ ਸੀ, ਅੱਜ ਵੀ ਹੋ ਰਹੀ ਆ, ਤੁਸੀਂ ਵੇਖ ਸਕਦੇ ਜੋ। ਅਤੇ ਆਹ ਮਹਾਰਾਜ ਜੀ ਦੀ ਫੋਟੋ ਆ ਅਤੇ ਵੇਖ ਸਕਦੇ ਜਾਵੇ। ਇਹ ਦਰਬਾਰ ਸਾਹਮਣੇ ਫੋਟੋ ਆ, ਆਹ ਦਰਬਾਰ ਦਾ ਵਿਊ ਸਾਹਮਣੇ ਵੇਖੋ, ਦਰਬਾਰ ਸਾਹਿਬ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ ਬਾਬਾ ਬਕਾਲਾ ਸਾਹਿਬ। ਅਤੇ ਆਹ ਦਰਬਾਰ ਦੇ ਬਾਹਰ ਦਾ ਵੇਖੋ, ਐਂਟਰਸ ਐਂਟਰਸ ਹੁੰਦੀ ਹੈ ਜਿੱਧਰੋਂ। ਅਤੇ ਇੱਧਰ ਐ ਸਾਈਡ ਜੋੜਾ ਘਰ ਆ। ਤਾਂ ਆਪਾਂ ਦਰਬਾਰ ਦੇ ਅੰਦਰ ਆ ਗਏ ਹਾਂ। ਤਾਂ ਗੁਰੂ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਅੱਖਰ ਲਿਖੇ ਹੋਏ ਆ ਅਤੇ ਵੇਖ ਸਕਦੇ ਜੋ ਆਪਣੀ ਜਿਹੜੀ ਪੰਜਾਬੀ ਭਾਸ਼ਾ ਵਾ ਉਹਦੇ। ਅਤੇ ਹੁਣ ਆਪਾਂ ਦਰਬਾਰ ਦੇ ਅੰਦਰ ਜਾ ਰਹੇ ਹਾਂ ਮੱਥਾ ਟੇਕਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰ ਦੀ ਬਾਰਿਸ਼ ਹੁੰਦੀ, ਤੁਸੀਂ ਵੇਖ ਸਕਦੇ ਜੋ। ਇਹ ਦਰਬਾਰ ਦੇ ਅੰਦਰਲਾ ਤੁਸੀਂ ਵਿਊ ਵੇਖੋ। ਅਤੇ ਹੁਣ ਆਪਾਂ ਦਰਬਾਰ ਦੇ ਅੰਦਰ ਚੱਲੇ ਹਾਂ ਮਹਾਰਾਜ ਦੇ ਮੱਥਾ ਟੇਕਣ ਅੰਦਰ ਦਰਬਾਰ ਦੇ। ਅਤੇ ਆਹ ਹੁਣ ਤੁਹਾਡੇ ਸਾਹਮਣੇ ਵੇਖੋ ਕਿ ਮੀਂਹ ਸਵੇਰ ਦਾ ਹੀ ਪੈ ਰਿਹਾ ਸੀ, ਹੁਣ ਇਹ ਚਰਨ ਗੰਗਾ ਆ ਗਈ ਆ। ਅਤੇ ਹੁਣ ਆਪਾਂ ਚਲੋ ਇੱਥੋਂ ਪੈਰ ਪੂਰ ਧੋ ਕੇ ਅਤੇ ਅੰਦਰ ਦਰਬਾਰ ਦੇ ਟੇਕਾਂਗੇ ਮੱਥਾ ਅੰਦਰ। ਅਤੇ ਇਹ ਨੌਵਾਂ ਪਾਤਸ਼ਾਹੀ ਦਾ ਗੁਰਦੁਆਰਾ ਵਾ ਬਾਬਾ ਬਕਾਲਾ ਸਾਹਿਬ ਜੀ। ਅਤੇ ਆਹ ਦਰਬਾਰ ਸਾਹਿਬ ਸਾਹਿਬ ਜੀ ਵੇਖੋ। ਅਤੇ ਇਹ ਅੱਜ ਦਾ ਫਰਮਾਨ, ਅੱਜ ਦਾ ਵਾਕ ਵੇਖ ਸਕਦੇ ਤੁਸੀਂ। ਇਹ ਮਹਾਰਾਜ ਦਾ ਅੰਦਰ ਦਾ ਦਰਬਾਰ ਨੌਵੇਂ ਪਾਤਸ਼ਾਹ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਅੰਦਰ ਬਾਜ ਹੈਗੇ ਹਨ, ਵਿਰਾਜਮਾਨ ਹੈਗੇ ਹਨ। ਅਤੇ ਸੰਗਤਾਂ ਦਰਸ਼ਨ ਮੇਲੇ ਕਰਨ ਡੀਆਂ, ਮੱਥਾ ਟੇਕਣ ਆ ਰਹੀਆਂ। ਇਹ ਹੈਗਾ ਮੰਜੀ ਸਾਹਿਬ, ਜਿਹੜਾ ਆਪਾਂ ਦਰਬਾਰ ਤੋਂ ਬਾਹਰ ਆਏ ਹਾਂ ਅਤੇ ਇਹ ਮੰਜੀ ਸਾਹਿਬ ਗੁਰਦੁਆਰਾ ਹੈ। ਅਤੇ ਇੱਧਰ ਹੈਗਾ ਜੀ ਗੁਰਦੁਆਰਾ ਭੋਰਾ ਸਾਹਿਬ। ਆ ਤੁਸੀਂ ਸਾਹਮਣੇ ਗੁਰਦੁਆਰਾ ਵੇਖੋ, ਭੋਰਾ ਸਾਹਿਬ ਦੇ ਕਰੋ ਦਰਸ਼ਨ। ਇਹ ਭੋਰਾ ਸਾਹਿਬ ਗੁਰਦੁਆਰਾ ਜੀ। ਅਤੇ ਇੱਧਰ ਤੁਸੀਂ ਆ ਜਾਓ ਜੀ, ਇਹ ਹੈਗਾ ਸ਼ੀਸ਼ ਮਹਿਲ ਗੁਰਦੁਆਰਾ, ਸਾਹਮਣੇ ਤੁਸੀਂ ਦੇਖ ਰਹੇ ਜੋ, ਇਹ ਹੈਗਾ ਸ਼ੀਸ਼ ਮਹਿਲ ਸਾਹਿਬ ਗੁਰਦੁਆਰਾ। ਹਾਂਜੀ, ਸਾਹਮਣੇ ਕਿਉਂ ਬਾਰਿਸ਼ ਹੁੰਦੀ ਵੀਰ ਜੀ ਤਾਂ ਅੱਗੇ ਨਹੀਂ ਗਏ। ਅਤੇ ਇਹ ਮੰਜੀ ਸਾਹਿਬ ਆ ਗੁਰਦੁਆਰਾ।
ਵੇਖ ਸਕਦੇ ਤੁਸੀਂ, ਸੰਗਤਾਂ ਦਰਸ਼ਨ ਮੇਲੇ ਕਰਦੀਆਂ ਹੋਈਆਂ, ਮੱਥਾ ਟੇਕਦੀਆਂ ਹੋਈਆਂ। ਤੇ ਆਹ ਭੋਰਾ ਸਾਹਿਬ ਜੀ, ਆਹ ਭੋਰਾ ਸਾਹਿਬ ਜੀ ਦੇ ਕਰੋ ਦਰਸ਼ਨ, ਭੋਰਾ ਸਾਹਿਬ ਦੇ ਅੰਦਰ ਦਰਸ਼ਨ ਕਰੋ ਜੀ। ਆਹ ਮਹਾਰਾਜ ਦੇ ਨਾਲੇ ਗੁਰਬਾਣੀ ਪੜ੍ਹੀ ਜਾ ਰਹੀ, ਪਾਠ ਪੜ੍ਹਿਆ ਜਾ ਰਿਹਾ। ਤਾਂ ਤੁਸੀਂ ਸੰਗਤੋ ਕਰੋ ਦਰਸ਼ਨ ਭੋਰਾ ਸਾਹਿਬ ਜੀ ਦੇ। ਇਹ ਭੋਰਾ ਸਾਹਿਬ ਜੀ ਦਾ ਗੁਰਦੁਆਰਾ, ਭੋਰਾ ਸਾਹਿਬ ਗੁਰਦੁਆਰਾ ਵੇਖੋ ਤੁਸੀਂ, ਦਰਸ਼ਨ ਕਰੋ ਸੰਗਤੋ। ਤੇ ਆਹ ਦਰ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ, ਮੱਥਾ ਟੇਕਦੀਆਂ ਹੋਈਆਂ। ਇਹ ਆਪਾਂ ਆ ਗਏ ਅਜਾਇਬ ਘਰ। ਤਾਂ ਤੁਸੀਂ ਅਜਾਇਬ ਘਰ ਦੇ ਮ ਆਨੰਦ ਮਾਣੋ। ਤੇ ਆਹ ਅਜਾਇਬ ਘਰ ਮਹਾਰਾਜ ਦੀਆਂ ਫੋਟੋਆਂ ਲੱਗੀਆਂ ਹੋਈਆਂ, ਤਸਵੀਰਾਂ ਲੱਗੀਆਂ ਹੋਈਆਂ, ਵੇਖ ਸਕਦੇ ਤੁਸੀਂ। ਆਹ ਵੇਖੋ ਜੀ, ਇਹ ਫੋਟੋਆਂ ਇਹ ਆਪਣੇ ਵੇਖੋ। ਇਹ ਥੱਲੇ ਸੰਗਤਾਂ ਪਾਠ ਕਰਦੀਆਂ ਹੋਈਆਂ। ਆਹ ਦਰਸ਼ਨ ਕਰੋ ਤੁਸੀਂ ਅਜਾਇਬ ਘਰ ਦੇ ਤਸਵੀਰਾਂ ਦੇ, ਗੁਰੂ ਪਾਤਸ਼ਾਹ ਦੀਆਂ, ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਜੀ ਹੋਰ ਜਿਹੜੇ ਪੰਜ ਪਿਆਰੇ ਆ ਜਾਂ ਆਪਣੇ ਸਾਰੇ ਅਜਾਇਬ ਘਰ 'ਤੇ ਫੋਟੋਆਂ ਲ- ਤਸਵੀਰਾਂ ਲੱਗੀਆਂ ਹੋਈਆਂ ਹਨ। ਕਰੋ ਦਰਸ਼ਨ ਸੰਗਤੋ। ਹੁਣ ਆਪਾਂ ਆ ਗਏ ਜੀ ਅਜਾਇਬ ਘਰ ਤੋਂ ਬਾਹਰ। ਇਹ ਬਾਹਰ ਦਾ ਵਿਊ ਗੁਰਦੁਆਰਾ ਸਾਹਿਬ ਜੀ ਦਾ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰੇ ਗੁਰਦੁਆਰਾ ਜੀ ਇਹ ਬਾਬਾ ਬਕਾਲਾ ਸਾਹਿਬ। ਤੇ ਆਹ ਕਰੋ ਦਰਸ਼ਨ ਜੀ ਆਪਣੇ ਗੁਰਦੁਆਰੇ ਬਾਹਰਲੇ ਦ੍ਰਿਸ਼ ਦਾ ਵੇਖੋ। ਤੇ ਆਹ ਆਪਾਂ ਆ ਗਏ ਹਾਂ ਲੰਗਰ, ਤੇ ਹੁਣ ਆਪਾਂ ਲੰਗਰ ਛਕਣ ਲੱਗੇ ਹਾਂ। ਤੇ ਇਹ ਲੰਗਰ ਦੇ ਮਤਲਬ ਬਾਹਰ ਦਾ ਵਿਊ ਦੇਖੋ ਤੁਸੀਂ, ਇਹ ਸੰਗਤਾਂ ਸੇਵਾ ਕਰ ਰਹੀਆਂ, ਵੇਖੋ ਤੁਸੀਂ। ਸੰਗਤ ਸੇਵਾ ਭਾਵਨਾ ਸੇਵਾ ਕਰਦੇ ਹੋਏ ਤੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਹੋਈਆਂ। ਤੇ ਆਪਾਂ ਹੁਣ ਪ੍ਰਸ਼ਾਦਾ ਛਕਣ ਲੱਗੇ ਹਾਂ। ਤੇ ਆਹ ਤੁਸੀਂ ਵੇਖੋ। ਤੇ ਬਾਕੀ ਸਾਧ ਸੰਗਤ ਨੂੰ ਬੇਨਤੀ ਆ ਕਿ ਵੀਰ ਜੀ, ਜੇ ਆਪਣੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਆ ਤੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਹੋਰ ਗੁਰ ਗੁਰਦੁਆਰਿਆਂ ਦੇ ਦਰਸ਼ਨ ਮੇਲੇ ਕਰਾਇਆ ਕਰਾਂਗੇ, ਦਰਸ਼ਨ ਕਰਾਇਆ ਕਰਾਂਗੇ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਤੇ ਬਾਕੀ ਤੁਸੀਂ ਆਹ ਆਹ ਲੰਗਰ ਦੇ ਬਾਹਰਲਾ ਦ੍ਰਿਸ਼ ਵੇਖੋ ਤੁਸੀਂ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।